ਸਤਿ ਸ਼੍ਰੀ ਅਕਾਲ ਜੀ, punjab news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲਟਨ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਐਲਾਨ, ਸ਼ਾਨੋ ਸ਼ੌਕਤ ਤੇ ਮਾਡਰਨ ਤਰੀਕੇ ਨਾਲ ਕੀਤੇ ਜਾਣਗੇ ਸਮਾਗਮ। ਭਲਕੇ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ, ਕਈ ਵੱਡੇ ਫੈਸਲਿਆਂ ਨੂੰ ਮਿਲੇਗੀ ਪ੍ਰਵਾਨਗੀ। ਕੈਬਨਿਟ ਮੀਟਿੰਗ ਦਾ ਕੋਈ ਏਜੰਡਾ ਅਜੇ ਨਹੀਂ ਕੀਤਾ ਗਿਆ ਜਾਰੀ। ਫਗਵਾੜਾ ਵਿਖੇ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ, ਰਾਜਾ ਵੜਿੰਗ ਨੇ ਜੰਮ ਕੇ ਘੇਰੀ ਭਾਜਪਾ, ਕਿਹਾ ਹਰ ਹੀਲੇ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਗੇ। ਦੇਸ਼ ਵਿੱਚ ਤੇਜ਼ੀ ਨਾਲ ਫੈਲ ਰਿਹਾ ਹੈ ਕਰੋਨਾ ਵਾਇਰਸ, ਪੰਜਾਬ ਵਿੱਚ 3 ਸਾਲ ਦੇ ਬੱਚੇ ਦੀ ਕਰੋਨਾ ਦਾ ਸ਼ਿਕਾਰ ਹੋਇਆ, ਵੱਧਦੀ ਜਾ ਰਹੀ ਹੈ ਮੌਤਾਂ ਦੀ ਗਿਣਤੀ। ਹੁਣ ਖਬਰਾਂ ਵਿਸਥਾਰ ਨਾਲ। ਚੰਡੀਗੜ੍ਹ ਵਿਖੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ। ਉਹਨਾਂ ਕਿਹਾ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਸ ਗੌਰਵਮਈ ਇਤਿਹਾਸ ਬਾਰੇ ਜਾਣਕਾਰੀ ਦੇਣਾ ਸਾਡਾ ਫਰਜ਼ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਸ ਵਾਰ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਕੀਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਅਤੇ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਸੰਬੰਧੀ ਸਮਾਗਮ ਸ਼ਾਨੋ ਸ਼ੌਕਤ ਅਤੇ ਮਾਡਰਨ ਤਰੀਕੇ ਨਾਲ ਕੀਤੇ ਜਾਣਗੇ, ਤਾਂ ਜੋ ਇਹਨਾਂ ਦੀ ਪਹੁੰਚ ਸਿਰਫ ਭਾਰਤ ਹੀ ਨਹੀਂ ਸਗੋਂ ਸਾਰੀ ਦੁਨੀਆ ਤੱਕ ਹੋਵੇ।
ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ, ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ, ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਇਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ, ਸਾਰੀ ਦੁਨੀਆ ਦੇ ਵਿੱਚ ਰਹੇ। ਯੂਨੀਵਰਸਿਟੀਜ਼ ਦੇ ਕੋਲ ਮੈਂ ਖੁਦ ਜਾਵਾਂਗਾ, ਰੋਜ਼ ਤੁਸੀਂ ਦੇਖੋਗੇ ਵੀ ਕਿਸੇ ਨਾ ਕਿਸੇ ਸ਼ਖਸੀਅਤ ਨੂੰ, ਕਿਸੇ ਨਾ ਕਿਸੇ ਸੰਪਰਦਾਇ ਨੂੰ, ਉਹਨਾਂ ਨਾਲ ਮੀਟਿੰਗ ਹੋ ਰਹੀ ਹੈ, ਉਹਨਾਂ ਤੋਂ ਸੁਝਾਅ ਲਏ ਜਾ ਰਹੇ ਨੇ। ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ, ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹੋਇਆ ਅੱਜ ਤੋਂ ਇਸ ਦੀ ਸੁਝਾਅ ਲੈਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ, ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। Thank you.
Speaker Kultar Singh Sandhwan ਨੇ ਕਿਹਾ ਕਿ ਸ੍ਰੀ ਗੁਰੂ ਸਾਹਿਬ ਸਾਂਝੀਵਾਲਤਾ ਦੇ ਪ੍ਰਤੀਕ ਨੇ ਅਤੇ ਉਹਨਾਂ ਦੇ ਸਮਾਗਮ ਵੀ ਸਾਂਝੀਵਾਲਤਾ ਨਾਲ ਹੀ ਹੋਣਗੇ। ਉਹਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਸਮਾਗਮ ਮਾਡਰਨ ਤਰੀਕੇ ਅਤੇ AI ਨਾਲ ਹੋਣਗੇ, ਤਾਂ ਜੋ ਗੁਰੂ ਸਾਹਿਬਾਨ ਦਾ ਸੁਨੇਹਾ ਸਾਰੀ ਦੁਨੀਆ ਤੱਕ ਪਹੁੰਚਾਇਆ ਜਾ ਸਕੇ।
ਪੰਜਾਬ ਦੀ ਕੈਬਨਿਟ ਦੀ ਅਹਿਮ ਮੀਟਿੰਗ ਸੋਮਵਾਰ ਨੂੰ ਦੁਪਹਿਰ 12 ਵਜੇ ਮੁੱਖ ਮੰਤਰੀ ਦੇ ਨਿਵਾਸ ਤੇ ਹੋਵੇਗੀ। ਏਜੰਡਾ ਜਾਰੀ ਨਹੀਂ ਹੋਇਆ, ਪਰ ਲੁਧਿਆਣਾ ਉਪਚੋਣ ਤੋਂ ਪਹਿਲਾਂ ਇਸ ਨੂੰ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਪਿਛਲੀ ਮੀਟਿੰਗ ਵਿੱਚ ਮਿਊਨਿਸਪਲ ਪ੍ਰਾਪਰਟੀਆਂ ਦੇ ਨਿਯਮਾਂ ਵਿੱਚ ਸੋਧ ਕੀਤੀ ਗਈ ਸੀ, ਜਿਸ ਕਾਰਨ ਮਾਲੀਆ ਇਕੱਠਾ ਕਰਨ ਵਿੱਚ ਤੇਜ਼ੀ ਆਵੇਗੀ। ਪੰਜਾਬ ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਸੋਮਵਾਰ ਨੂੰ ਦੁਪਹਿਰ 12 ਵਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਚੰਡੀਗੜ੍ਹ ਸਥਿਤ ਸਰਕਾਰੀ ਨਿਵਾਸ ਤੇ ਹੋਣ ਜਾ ਰਹੀ ਹੈ। ਸੋ ਕੈਬਨਿਟ ਮੀਟਿੰਗ ਦਾ ਕੋਈ ਏਜੰਡਾ ਜਾਰੀ ਨਹੀਂ ਕੀਤਾ ਗਿਆ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਉਪਚੋਣ ਤੋਂ ਪਹਿਲਾਂ ਇਸ ਮੀਟਿੰਗ ਨੂੰ ਬਹੁਤ ਹੀ ਮਹੱਤਵਪੂਰਨ ਦੱਸਿਆ ਜਾ ਰਿਹਾ ਹੈ। ਕਿਸੇ ਤੋਂ ਇਸ ਤੋਂ ਪਹਿਲਾਂ ਵੀ ਕੈਬਨਿਟ ਮੀਟਿੰਗ 23 ਮਈ ਨੂੰ ਹੋਈ ਸੀ। ਇਸ ਫੇਰੀ ਦੌਰਾਨ Punjab Management and Transfer of Municipal Properties Rules 2021 ਵਿੱਚ ਇੱਕ ਮਹੱਤਵਪੂਰਨ ਸੋਧ ਨੂੰ ਮਨਜ਼ੂਰੀ ਦਿੱਤੀ ਗਈ ਸੀ, ਜਿਸ ਤਹਿਤ ਅਲਾਟੀਆਂ ਵੱਲੋਂ ਵਿਕਰੀ ਮੁੱਲ ਜਮ੍ਹਾਂ ਕਰਵਾਉਣ ਦੀ ਸਮਾਂ ਸੀਮਾ ਘਟਾ ਕੇ 6 ਮਹੀਨੇ ਕਰਨ ਦਾ ਫੈਸਲਾ ਕੀਤਾ ਗਿਆ ਸੀ। ਇਸ ਫੈਸਲੇ ਦਾ ਉਦੇਸ਼ ਸ਼ਹਿਰੀ ਸਥਾਨਕ ਸੰਸਥਾਵਾਂ ਦੁਆਰਾ ਮਾਲੀਆ ਇਕੱਠਾ ਕਰਨ ਵਿੱਚ ਤੇਜ਼ੀ ਲਿਆਉਣਾ, ਨਗਰ ਨਿਗਮ ਇਕਾਈਆਂ ਦੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰਨਾ ਅਤੇ ਦੇਰੀ ਨਾਲ ਭੁਗਤਾਨਾਂ ਨਾਲ ਸੰਬੰਧਿਤ ਕਾਨੂੰਨੀ ਵਿਵਾਦਾਂ ਨੂੰ ਘਟਾ ਕੇ ਆਮ ਲੋਕਾਂ ਨੂੰ ਸਹੂਲਤ ਪ੍ਰਦਾਨ ਕਰਨਾ ਸੀ। ਫਗਵਾੜਾ ਵਿਖੇ ਕਾਂਗਰਸ ਪਾਰਟੀ ਦੇ ਵੱਲੋਂ ਜ਼ਿਲ੍ਹਾ ਪੱਧਰੀ ਸੰਵਿਧਾਨ ਬਚਾਓ ਰੈਲੀ ਕੀਤੀ ਜਾ ਰਹੀ ਹੈ। ਰਾਜਾ ਵੜਿੰਗ ਨੇ ਭਾਸ਼ਣ ਦਿੰਦੇ ਕਿਹਾ ਕਿ ਭਾਜਪਾ ਸਾਡੇ ਦੇਸ਼ ਨੂੰ ਫਿਰਕਾ ਪ੍ਰਸਤੀ ਦੀ ਕਰੂਰਤਾ ਨਾਲ ਵੰਡਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਅੱਜ ਦੀ ਕਨਵਨਸ਼ੇਸ਼ਨ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਹਰ ਹੀਲੇ, ਹਰ ਕੁਰਬਾਨੀ ਦੇ ਕੇ ਉਹ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਗੇ। ਰਾਜਾ ਵੜਿੰਗ ਨੇ ਭਾਸ਼ਣ ਦਿੰਦਿਆਂ ਕੇਂਦਰ ਸਰਕਾਰ ਤੇ ਗੰਭੀਰ ਦੋਸ਼ ਲਗਾਉਂਦੇ ਕਿਹਾ ਕਿ ਦੇਸ਼ ਦੇ ਸੰਵਿਧਾਨ ਨੂੰ ਗੰਭੀਰ ਖਤਰਾ ਦਰਪੇਸ਼ ਹੈ। ਉਹਨਾਂ ਦੋਸ਼ ਲਗਾਏ ਨੇ ਕਿ ਸਰਕਾਰੀ ਤੰਤਰਾਂ ਜਿਵੇਂ ਕਿ ਈਡੀ, ਇਨਕਮ ਟੈਕਸ ਅਤੇ ਹੋਰ ਜਾਂਚ ਏਜੰਸੀਆਂ ਦਾ ਗਲਤ ਵਾਪਰਾ ਕਰਕੇ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ।
ਤੇ ਆਰਐਸਐਸ ਕੌਣ ਹੈ? ਆਰਐਸਐਸ ਉਹ ਹੈ ਜਿਹੜੀ ਮੋਦੀ ਸਾਹਿਬ ਨੂੰ ਤੇ ਬੀਜੇਪੀ ਨੂੰ ਚਲਾਉਂਦੀ ਹੈ। ਉਸੇ ਕਰਕੇ ਦੇਸ਼ ਦੀ ਰਾਜ ਸਭਾ, ਦੇਸ਼ ਦੇ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ, ਆ 6 ਮਹੀਨੇ ਪੁਰਾਣੀ ਗੱਲ ਹੈ, क्या अंबेडकर अंबेडकर लगा रखी है, अगर इतनी बार भगवान का नाम लिया होता तो स्वर्गों में आप पहुंच जाते। ये आरएसएस की सोच है। ਤੇ ਜਦੋਂ 1947 ਤੋਂ ਬਾਅਦ ਤਿਰੰਗੇ ਦਾ ਨਿਰਮਾਣ ਹੋਇਆ ਤੇ ਆਰਐਸਐਸ ਨੇ ਕਿਹਾ ਕਿ ਇਸ ਝੰਡੇ ਦੇ ਵਿੱਚ ਤਿੰਨ ਰੰਗ ਹੈ ਜਿਹੜੇ ਕਿ ਅਸ਼ੁਭ ਹਨ। ਇਸੇ ਕਰਕੇ 51 ਸਾਲ ਜੇ ਅੱਜ ਕੋਈ ਦੇਸ਼ ਦਾ ਤਿਰੰਗਾ ਨਾ ਲਗਾਵੇ ਤੇ ਮੋਦੀ ਸਾਹਿਬ ਨੂੰ ਕਹਿੰਦੇ ਪਾਕਿਸਤਾਨੀ ਹੈ। ਇਹ ਸਾਡੇ ਪੰਜਾਬ ਦੇ ਕਿਸਾਨਾਂ ਦੇ ਖਹਿਰਾ ਸਾਹਿਬ ਲਾਲ ਕਿਲੇ ਤੇ ਜਾ ਕੇ ਸਾਡਾ ਕੇਸਰੀ ਰੰਗ ਦਾ ਗੁਰੂ ਦਾ ਝੰਡਾ ਫਹਿਰਾਤਾ। ਇਹਨਾਂ ਨੇ ਕਿਹਾ ਖਾਲਿਸਤਾਨੀ।
ਹੈ। ਹਾਲਾਂਕਿ ਉਹ ਖਾਲਿਸਤਾਨ ਦਾ ਝੰਡਾ ਵੀ ਸਾਡੇ ਗੁਰੂ ਦਾ ਰੰਗ ਹੈ। 51 ਸਾਲ ਆਰਐਸਐਸ ਨੇ ਆਪਦੇ ਹੈੱਡਕੁਆਟਰ ਤੇ ਨਾਗਪੁਰ ਆਰਐਸਐਸ ਦਾ ਝੰਡਾ ਲਹਿਰਾਉਣ ਨਹੀਂ ਦਿੱਤਾ।
ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਭਾਰੀ ਭੀੜ ਦੀ ਹਾਜ਼ਰੀ ਤੇ ਤਿੱਖਾ ਸੰਕੇਤ ਦਿੰਦੇ ਕਿਹਾ ਹੈ ਕਿ ਲੋਕ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਨਾਲ ਨੇ। ਉਹਨਾਂ ਕਿਹਾ ਕਿ ਅੱਜ ਦੇ ਭਾਰਤ ਵਿੱਚ ਸੰਵਿਧਾਨ ਦੀ ਰਾਖੀ ਸਭ ਤੋਂ ਵੱਡੀ ਲੋੜ ਬਣੀ ਹੋਈ ਹੈ। ਅਸੀਂ ਬਾਬਾ ਸਾਹਿਬ ਅੰਬੇਦਕਰ ਵੱਲੋਂ ਬਣਾਏ ਸੰਵਿਧਾਨ ਦੀ ਰਾਖੀ ਲਈ ਲੜਾਈ ਲੜ ਰਹੇ ਹਾਂ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਿੰਡ ਦੰਦਰਾਲਾ ਖਰੋੜ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ ਕਿ ਮੌਸਮ ਖਰਾਬ ਤੇ ਬਰਸਾਤ ਹੋਣ ਦੇ ਬਾਵਜੂਦ ਵੀ ਦੰਦਰਾਲਾ ਖਰੋੜ ਦੇ ਲੋਕਾਂ ਦੇ ਹੌਸਲੇ ਚੱਟਾਨ ਵਰਗੇ ਸਿੱਧੇ ਤੇ ਮਜ਼ਬੂਤ ਨੇ। ਯੁੱਧ ਨਸ਼ੇ ਵਿਰੁੱਧ ਮੁਹਿੰਮ ਵਿੱਚ ਜੋ ਪਿਆਰ ਅਤੇ ਸਾਥ ਉੱਥੇ ਦੇ ਪਿੰਡ ਵਾਸੀਆਂ ਵੱਲੋਂ ਮਿਲਿਆ, ਉਹ ਸੱਚਮੁੱਚ ਹੀ ਮਨ ਨੂੰ ਛੂ ਗਿਆ। ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਇਹ ਕੋਈ ਚੋਣ ਮੰਚ ਨਹੀਂ ਹੈ, ਇਹ ਇੱਕ ਇਨਕਲਾਬ ਹੈ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਕੇ ਰੋਸ਼ਨ ਰਾਹ ਵੱਲ ਲੈ ਜਾਣ ਦਾ।
ਲੱਗਦਾ ਤੁਸੀਂ ਕਹਿੰਦੇ ਮੌਸਮ ਖਰਾਬ ਹੋ ਗਿਆ, ਮੈਨੂੰ ਤਾਂ ਲੱਗਦਾ ਬਹੁਤ ਵਧੀਆ ਹੋ ਗਿਆ, ਰੱਬ ਖੁਸ਼ ਹੋ ਗਿਆ। ਆ ਦੇਖੋ ਤੁਸੀਂ ਮੇਰੀ ਗੱਲ ਸੁਣਿਓ, ਕਿੱਡੀ ਵੱਡੀ ਗੱਲ ਹੈ ਇਹ। ਯੁੱਧ ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਪਿੱਛੇ ਇਹ ਤੁਹਾਡੀ ਜਿਹੜੀ ਹੈਗੀ ਹੈ ਨਾ ਜੀ ਵਚਨਬੱਧਤਾ ਦੱਸਦਾ ਕਿ ਪਿੰਡ ਦੇ ਲੋਕ ਚਾਹੁੰਦੇ ਆ ਵੀ ਸਾਡੇ ਇਲਾਕੇ ਤੋਂ ਨਸ਼ਾ ਖਤਮ ਹੋ ਜਾਏ। ਜੇ ਨਸ਼ੇ ਨਹੀਂ ਹੋਣਗੇ ਤੁਸੀਂ, ਮੈਂ ਕਹਿੰਦਾ ਜੇ ਮੈਂ ਨਹੀਂ ਪਰਵਾਹ ਕਰਦਾ ਮੀਂਹ ਦੀ, ਤੁਸੀਂ ਕਿਹੜਾ ਕਰੋਗੇ ਜੀ? ਠੀਕ ਹੈ ਜੀ, ਤੇ ਮੈਨੂੰ ਕੋਈ ਪਰਵਾਹ ਨਹੀਂ ਹੈ। ਆਪਾਂ ਖੜੇ ਆ, ਮੀਂਹ ਆ ਜਾਏ, ਹਨੇਰੀ ਆ ਜਾਏ, ਆਪਾਂ ਨਸ਼ੇ ਖਤਮ ਕਰਕੇ ਸਾਹ ਲਵਾਂਗੇ। ਪਰ ਆਪਾਂ ਖੜੇ ਹੋ ਕੇ ਇੱਕ ਵਾਰੀ ਸਹੁੰ ਚੱਕ ਲਈਏ, ਸਾਰੇ ਜਣੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹਨਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗੇ ਤੇ ਅਸੀਂ ਹੋਰਾਂ ਨੂੰ ਵੀ ਰੋਕਾਂਗੇ। ਅਸੀਂ ਸਾਰੇ ਪਿੰਡ ਵਾਲੇ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਸਿਹਤ ਮੰਤਰੀ ਨੇ ਹੁੰਗਾਰਾ ਭਰਦੇ ਕਿਹਾ ਹੈ ਕਿ ਪਿੰਡ ਵਾਸੀਆਂ ਨੇ ਬਰਸਾਤ ਵਿੱਚ ਵੀ ਇੱਕ ਆਵਾਜ਼ ਵਿੱਚ ਨਸ਼ੇ ਤੋਂ ਮੁਕਤੀ ਲਈ ਸਹੁੰ ਚੁੱਕੀ। ਅਸੀਂ ਸਭ ਮਿਲ ਕੇ ਇਹ ਯਕੀਨੀ ਕਰਾਂਗੇ ਕਿ ਨਸ਼ਾ ਹਾਰੇ, ਨੌਜਵਾਨੀ ਜਿੱਤੇ। ਪੰਜਾਬ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੂੰ ਲੈ ਕੇ ਹੁਣ ਵਿਰੋਧੀ ਪਾਰਟੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਬੀਜੇਪੀ ਲੀਡਰ ਵਨੀਤ ਜੋਸ਼ੀ ਨੇ ਚੰਡੀਗੜ੍ਹ ਵਿੱਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਸਰਕਾਰ ਜੋ ਦਾਅਵੇ ਕਰ ਰਹੀ ਹੈ ਕਿ ਉਹਨਾਂ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਮੁਹਿੰਮ ਚਲਾਈ ਜਾ ਰਹੀ ਹੈ, ਇਸ ਵਿੱਚ ਛੋਟੇ ਤਸਕਰਾਂ ਨੂੰ ਜਾਂ ਫਿਰ ਨਸ਼ਾ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਹਲਕੇ ਦੇ ਐਮਐਲਏ ਨੂੰ ਸ਼ਿਕੰਜਾ ਕੱਸਣਾ ਚਾਹੀਦਾ ਹੈ। ਪ੍ਰੈਸ ਕਾਨਫਰੰਸ ਦੌਰਾਨ ਬੀਜੇਪੀ ਲੀਡਰ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਵਿੱਚ ਨਸ਼ਾ ਖਤਮ ਕਰਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ ਹੈ। ਸਰਕਾਰ ਅੱਜ ਹਰ ਫਰੰਟ ਤੇ ਫੇਲ ਹੋ ਰਹੀ ਹੈ।
ਪੰਜਾਬ ਦੇ ਅੰਦਰ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ, ਜਿਹੜੀ ਪਾਰਟੀ ਕਦੀ ਵੀ ਆਪਣੇ ਸ਼ਬਦਾਂ ਤੇ ਪੂਰਾ ਨਹੀਂ ਉਤਰੀ, ਨਾ ਪਾਰਟੀ ਉਤਰੀ ਨਾ ਉਹਦੇ ਨੇਤਾ ਉਤਰੇ, ਜਿਹਦੇ ਸੁਪਰੀਮੋ ਲਿਕਰ ਸਕੈਮ ਦੇ ਅੰਦਰ ਬੜੀ ਮੁਸ਼ਕਲ ਨਾਲ ਸੁਪਰੀਮ ਕੋਰਟ ਤੋਂ ਜ਼ਮਾਨਤ ਲੈ ਕੇ ਬਾਹਰ ਆਏ ਨੇ, ਜਿਹਦੇ ਮੁਖੀ ਪੰਜਾਬ ਦੇ ਮੁਖੀ ਭਗਵੰਤ ਮਾਨ ਸਾਹਿਬ ਜਿਹੜਾ ਬਾਰ-ਬਾਰ ਆਪਣੀ ਗੱਲਾਂ ਤੋਂ ਪਲਟ ਜਾਂਦੇ ਨੇ, ਉਹਨਾਂ ਨੇ ਬੀਤੀ ਇੱਕ ਦਿਨ ਪਹਿਲੇ 31 ਮਈ ਨੂੰ ਵੀ ਜਿਹੜਾ ਹੈਗਾ ਇੱਕ ਵਾਰ ਫਿਰ ਪਲਟੀ ਮਾਰੀ। ਭਾਵ ਹੈ ਮੇਰਾ ਯੁੱਧ ਨਸ਼ੇ ਵਿਰੁੱਧ। ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਇਹ ਪੂਰਾ ਫਲਾਪ ਹੋਇਆ, ਫੇਲ ਹੋਇਆ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਨਾਨ ਸੀਰੀਅਸਨੈਸ ਹੈ, ਡਰਾਮੇਬਾਜ਼ੀ ਕਰਨ ਦੀ ਸੁਭਾਅ ਹੈ, ਉਹ ਐਕਸਪੋਜ਼ ਹੋਇਆ। ਸਾਥੀਓ, ਜਦ ਤੋਂ ਆਮ ਆਦਮੀ ਪਾਰਟੀ ਸੱਤਾ ਤੋਂ ਆਈ ਹੈ, ਨਸ਼ਾ ਖਤਮ ਕਰਨ ਦੀ ਪੰਜਵੀਂ ਡੈਡਲਾਈਨ ਜਿਹੜੀ ਹੈ ਉਹਨਾਂ ਦੀ ਕੱਲ ਖਤਮ ਹੋਈ ਹੈ, ਜਿਸ 'ਚੋਂ ਫੇਲ ਹੋਏ ਨੇ। ਪਹਿਲੀ ਡੈਡਲਾਈਨ ਜਿਹੜੀ ਹੈ ਉਹਨਾਂ ਨੇ ਦਿੱਤੀ ਸੀ ਜਦ ਚੋਣ ਮੁਹਿੰਮ ਚੱਲਦੀ ਸੀ ਕਿ ਜਿਸ ਤਰ੍ਹਾਂ ਸੱਤਾ 'ਚ ਆਵਾਂਗੇ ਅਸੀਂ ਇੱਕ ਮਹੀਨੇ 'ਚ ਨਸ਼ਾ ਖਤਮ ਕਰਾਂਗੇ। 16 ਮਾਰਚ 2022 ਨੂੰ ਮੁੱਖ ਮੰਤਰੀ ਮਾਨ ਸਾਹਿਬ ਨੇ ਸਹੁੰ ਚੱਕੀ, 16 ਅਪ੍ਰੈਲ 2022 ਤੱਕ ਇੱਕ ਮਹੀਨੇ 'ਚ ਪੰਜਾਬ 'ਚ ਨਸ਼ਾ ਖਤਮ ਨਹੀਂ ਹੋਇਆ। ਉਸ ਤੋਂ ਬਾਅਦ ਜੂਨ 2022 'ਚ 3 ਮਹੀਨੇ ਦੀ ਡੈਡਲਾਈਨ ਦਿੱਤੀ, ਉਹ ਵੀ ਜਿਹੜੀ ਹੈ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀ ਹੈਗਾ ਮਾਰਚ 2023 'ਚ ਇੰਡੀਪੈਂਡੈਂਸ ਡੇ ਵਾਲੇ ਦਿਨ ਉਹਨਾਂ ਨੇ ਕਿਹਾ ਕਿ ਵੀ ਅਸੀਂ 1 ਸਾਲ ਦੇ ਅੰਦਰ ਨਸ਼ਾ ਖਤਮ ਕਰਾਂਗੇ, ਉਹ ਵੀ ਨਸ਼ਾ ਜਿਹੜਾ ਖਤਮ ਨਹੀਂ ਹੋਇਆ। ਇਹਦੇ ਵਿੱਚ ਕੇਜਰੀਵਾਲ ਸਾਹਿਬ ਨੇ ਵੀ ਮਾਰਚ 2023 'ਚ ਇੱਕ ਵਾਅਦਾ ਕੀਤਾ ਨਸ਼ਾ ਖਤਮ ਕਰਨ ਦਾ ਪੰਜਾਬ 'ਚ, ਉਹ ਵੀ ਪੂਰਾ ਨਾ ਹੋਇਆ। ਔਰ ਫਿਰ ਆ ਗਈ ਪੰਜਵੀਂ ਡੈਡਲਾਈਨ। ਜਿਹੜੀ ਪੰਜਵੀਂ ਡੈਡਲਾਈਨ ਹੈਗੀ ਹੈ ਉਹ ਹੈਗੀ ਹੈ ਮੁੱਖ ਮੰਤਰੀ ਮਾਨ ਸਾਹਿਬ ਨੇ ਜਿਹੜੀ ਹੈ 1 ਮਾਰਚ ਨੂੰ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ ਔਰ ਕਿਹਾ ਕਿ ਅਸੀਂ ਪੰਜਾਬ 'ਚ ਨਸ਼ਾ ਖਤਮ ਕਰ ਦਾਂਗੇ, ਉਹ ਵੀ ਫੇਲ ਹੋਏ। ਵੈਸੇ ਦੋਸਤੋ, हाथ कंगन को आरसी क्या, पढ़े लिखे को फारसी क्या। ਯੁੱਧ ਨਸ਼ੇ ਵਿਰੁੱਧ 3 ਸਾਲ ਬਾਅਦ ਸ਼ੁਰੂ ਕੀਤਾ, ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ, ਹਰਪਾਲ ਚੀਮਾ ਜੀ ਨੇ ਇਹ ਮੰਨ ਲਿਆ ਕਿ ਅਸੀਂ 3 ਸਾਲ ਦੇ ਅੰਦਰ ਪੰਜਾਬ 'ਚ ਨਸ਼ਾ ਖਤਮ ਨਹੀਂ ਕਰ ਪਾਏ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਆਪਣੇ ਆਪ ਇਹ ਐਡਮਿਟ ਕੀਤਾ ਕਿ ਅਸੀਂ ਫੇਲ ਹਾਂ।
ਵਨੀਤ ਜੋਸ਼ੀ ਨੇ ਕਿਹਾ ਹੈ ਕਿ ਸਰਕਾਰ ਦੇ ਵੱਲੋਂ 3 ਸਾਲ ਵਿੱਚ ਕੁਝ ਨਹੀਂ ਕੀਤਾ ਹੈ ਅਤੇ ਜਦੋਂ ਹੁਣ ਚੋਣਾਂ ਸਿਰ ਤੇ ਆ ਗਈਆਂ ਨੇ ਤਾਂ ਨਸ਼ੇ ਵਿਰੁੱਧ ਮੁਹਿੰਮ ਯਾਦ ਆ ਗਈ। ਉਹਨਾਂ ਕਿਹਾ ਕਿ ਸਰਕਾਰ ਹਾਲੇ ਤੱਕ ਕਿਸੇ ਵੱਡੇ ਨਸ਼ੇ ਦੇ ਸੌਦਾਗਰ ਤੇ ਕਾਬੂ ਪਾਉਣ ਲਈ ਨਾਕਾਮ ਰਹੀ ਹੈ, ਜਿਨ੍ਹਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਰੱਖ ਕੇ ਉਹਨਾਂ ਦਾ ਨਸ਼ਾ ਛੁਡਵਾਉਣਾ ਚਾਹੀਦਾ ਹੈ, ਸਰਕਾਰ ਉਹਨਾਂ ਤੇ ਪਰਚੇ ਕਰ ਰਹੀ ਹੈ। ਪੰਜਾਬ ਦੇ ਖਜ਼ਾਨਾ ਮੰਤਰੀ ਅਤੇ ਦਿੜਬਾ ਤੋਂ ਵਿਧਾਇਕ ਹਰਪਾਲ ਸਿੰਘ ਚੀਮਾ ਨੇ 2 ਕਰੋੜ ਦੀ ਲਾਗਤ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ। ਇਸ ਦੌਰਾਨ ਉਹਨਾਂ ਕਿਹਾ ਕਿ ਦਿੜਬਾ ਵਾਸੀਆਂ ਦੀ ਚਿਰਾਂ ਦੀ ਮੰਗ ਮਾਨ ਸਰਕਾਰ ਨੇ ਪੂਰੀ ਕੀਤੀ।
ਮੰਤਰੀ ਹਰਪਾਲ ਸਿੰਘ ਚੀਮਾ ਨੇ 2 ਕਰੋੜ ਦੀ ਲਾਗਤ ਵਾਲੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਹੈ ਕਿ ਅਨੁਸੂਚਿਤ ਜਾਤੀਆਂ ਦੇ ਲੋਕਾਂ ਦੇ ਪਰਿਵਾਰਕ ਸਮਾਗਮਾਂ ਲਈ ਸਾਂਝੀ ਥਾਂ, 500 ਜਣਿਆਂ ਦੇ ਬੈਠਣ ਦਾ ਪ੍ਰਬੰਧ, 6 ਮਹੀਨਿਆਂ ਵਿੱਚ ਹਾਲ ਬਣ ਕੇ ਤਿਆਰ ਹੋਵੇਗਾ।
ਦਿੜਬਾ ਨਿਵਾਸੀਆਂ ਦੀ ਬਹੁਤ ਲੰਬੀ ਮੰਗ ਸੀਗੀ ਕਿ ਸਾਡੇ ਗਰੀਬ ਲੋਕਾਂ ਦੇ ਲਈ, ਦਲਿਤ ਲੋਕਾਂ ਦੇ ਲਈ, ਅਨੁਸੂਚਿਤ ਜਾਤੀ ਜਨਜਾਤੀ ਲੋਕਾਂ ਦੇ ਲਈ ਕੋਈ ਵੱਡਾ ਮੈਰਿਜ ਪੈਲੇਸ ਨਹੀਂ ਹੈਗਾ, ਕੋਈ ਵੱਡਾ ਕਮਿਊਨਿਟੀ ਹਾਲ ਨਹੀਂ ਹੈਗਾ। ਸੋ ਅੱਜ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਣਨ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਮਿਊਨਿਟੀ ਹਾਲ ਹੈਗਾ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਬੜੀ ਜਲਦੀ 6 ਮਹੀਨਿਆਂ ਦੇ ਅੰਦਰ ਇਹ ਕਮਿਊਨਿਟੀ ਸੈਂਟਰ ਜਿਹੜਾ ਬਣ ਕੇ ਤਿਆਰ ਹੋਊਗਾ, ਜਿੱਥੇ ਸਾਰੇ ਗਰੀਬ ਲੋਕ ਆਪਣੇ ਪਰਿਵਾਰਾਂ ਦੇ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਜਾਂ ਕੋਈ ਗਮੀ ਦਾ ਪ੍ਰੋਗਰਾਮ ਆਰਾਮ ਨਾਲ ਖੁੱਲ੍ਹ ਕੇ ਕਰ ਸਕਦੇ ਨੇਗੇ। ਔਰ ਇਹਦੇ ਅੰਦਰ 500 ਵਿਅਕਤੀਆਂ ਦੇ ਬੈਠਣ ਦੀ ਕਪੈਸਿਟੀ ਆ, ਕਾਰਾਂ ਖੜ੍ਹਨ ਦੇ ਲਈ ਖੁੱਲ੍ਹੀ ਪਾਰਕਿੰਗ ਆ ਔਰ ਬਿਲਕੁਲ ਬਹੁਤ ਹੀ ਸ਼ਾਨਦਾਰ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ, ਤਾਂ ਕਿ ਸਾਰੇ ਗਰੀਬ ਲੋਕ ਨੇ ਉਹ ਆਪਣੇ ਪਰਿਵਾਰਕ ਸਮਾਗਮ ਜਿਹੜੇ ਨੇਗੇ ਇੱਥੇ ਬਹਿ ਕੇ ਖੁਸ਼ੀ ਦੇ ਕਰ ਸਕਦੇ ਨੇ।
ਸਰ, ਇਹਨੂੰ ਲੰਬੇ ਸਮੇਂ ਚਲਾਉਣ ਲਈ ਕੋਈ ਕਮੇਟੀ ਵਗੈਰਾ?
ਬਿਲਕੁਲ, ਇਸ ਨੂੰ ਚਲਾਉਣ ਦੇ ਲਈ, ਇਹਦਾ ਰੱਖ ਰਖਾਵ ਦੇ ਲਈ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਤਾਂ ਕਿ ਸਾਰੇ ਜਣੇ ਉਸ ਕਮੇਟੀ ਦੇ ਮੈਂਬਰ ਹੋਣਗੇ। ਤੋਂ ਛੋਟੀ ਜਿਹੀ ਇਹਨਾਂ ਨੇ ਮੈਂ ਸਭ ਦਾ ਆਪਦੇ ਹਿਸਾਬ ਨਾਲ ਜਿਵੇਂ ਵੀ ਮੈਕੈਨਿਜ਼ਮ ਹੋਊਗਾ ਬਣਾ ਲੈਣਗੇ, ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਹਦਾ ਕੰਮ ਜਿਹੜਾ ਉਹ ਅੱਛੇ ਤਰੀਕੇ ਨਾਲ ਚੱਲ ਸਕੇ।
ਇਸ ਮੌਕੇ ਉਹਨਾਂ ਜਿਮਨੀ ਚੋਣ ਦਾ ਜ਼ਿਕਰ ਕਰਦੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਯਕੀਨੀ ਹੈ। ਨਸ਼ਾ ਰੋਕਥਾਮ ਮੁੱਦੇ ਤੇ ਗੱਲ ਕਰਦਿਆਂ ਉਹਨਾਂ ਦੱਸਿਆ ਕਿ ਹਾਲ ਹੀ ਵਿੱਚ 80,000 ਲੀਟਰ ਇਥੇਨੋਲ ਫੜਿਆ ਗਿਆ ਅਤੇ ਨਸ਼ਾ ਤਸਕਰੀ ਖਿਲਾਫ ਸਰਕਾਰ ਸਖਤ ਰਵੱਈਆ ਅਪਣਾਏ ਹੋਈ ਹੈ। ਤੂਫਾਨ ਕਾਰਨ ਨਦੀ ਦੇ ਕੰਢੇ ਤੇ ਇੱਕ ਵੱਡਾ ਕਾਇਲ ਦਾ ਦਰਖਤ ਡਿੱਗ ਗਿਆ ਹੈ। ਦੋ ਸੈਲਾਨੀ ਔਰਤਾਂ ਇਸ ਦੀ ਲਪੇਟ ਵਿੱਚ ਆ ਗਈਆਂ। ਦੋਵਾਂ ਔਰਤਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਪਰ ਇਲਾਜ ਦੌਰਾਨ ਹੀ ਉਹਨਾਂ ਦੀ ਮੌਤ ਹੋ ਗਈ। ਤੇਜ਼ ਹਨੇਰੀ ਕਾਰਨ ਹਿਮਾਚਲ ਪ੍ਰਦੇਸ਼ ਦੇ ਕੁੱਲੂ ਜ਼ਿਲ੍ਹੇ ਦੀ ਮਨੀਕਰਨ ਘਾਟੀ ਵਿੱਚ ਸੁਮਰੋਪਾ ਦੀ ਪਾਰਵਤੀ ਨਦੀ ਵਿੱਚ ਇੱਕ ਦਰਖਤ ਡਿੱਗਣ ਨਾਲ ਦੋ ਯਾਤਰੀ ਔਰਤਾਂ ਜ਼ਖਮੀ ਹੋ ਗਈਆਂ। ਦੋਵਾਂ ਔਰਤਾਂ ਨੂੰ ਇਲਾਜ ਲਈ ਤੁਰੰਤ ਹੀ ਜਿਹੜਾ ਹੈ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਦੋਵਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਦੱਸਿਆ ਹੈ ਕਿ ਨੀਸ਼ੂ ਦੇ ਪਤੀ ਰਾਜਨ ਵਰਮਾ ਆਰਕੀਟੈਕਟ ਦਾ ਕੰਮ ਕਰਦੇ ਨੇ ਅਤੇ ਇਹਨਾਂ ਦੇ ਦੋ ਬੱਚੇ ਨੇ। ਉਹਨਾਂ ਕਿਹਾ ਹੈ ਕਿ ਇਹ ਖਬਰ ਸੁਣਨ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚ ਮਾਤਮ ਛਾਇਆ ਅਤੇ ਉਹਨਾਂ ਕਿਹਾ ਹੈ ਕਿ ਦੋਵਾਂ ਦਾ ਹੀ ਅੰਤਿਮ ਸੰਸਕਾਰ ਇਕੱਠਿਆਂ ਕੀਤਾ ਜਾਏਗਾ।
ਮੇਰਾ ਭਾਈ ਅੰਕਿਤ ਰਾਣਾ।
ਅੱਛਾ ਜੀ।
ਇਹ ਦੋਸਤ ਆ ਮੇਰਾ ਰਾਜਨ, ਇਹ ਤੋਂ ਕਾਫੀ ਟਾਈਮ ਰਹਿੰਦੇ ਇੱਥੇ ਤੇ ਜਿਹੜਾ ਉਹਦਾ ਸਹੁਰਾ ਪਰਿਵਾਰ ਆ ਉਹ ਹੈਬੋਵਾਲ ਰਹਿੰਦੇ ਆ ਤੇ ਸਹੁਰੇ ਪਰਿਵਾਰ ਦੇ ਇਹਨਾਂ ਦੀ ਜਿਹੜੀ ਸੱਸ ਆ ਉਹ ਉੱਥੇ ਉਹਨਾਂ ਦੀ ਡੈਥ ਹੋ ਗਈ ਆ, ਉਹਨਾਂ ਨੂੰ ਉੱਥੇ ਲੈ ਕੇ ਗਏ ਹੋਏ ਆ ਤੇ ਇਹ ਇੱਥੇ ਆ ਜੀ ਆਪਣਾ ਗੁਰਪਾਲ ਨਗਰ ਇਹ।
ਅੱਛਾ ਜੀ।
ਤੇ ਸੰਸਕਾਰ ਇਹਨਾਂ ਦਾ 1 ਵਜੇ ਇੱਥੇ ਆਉਣਾ, ਉਹਨਾਂ ਦਾ ਇਕੱਠੇ ਦੋਵੇਂ ਜੀਅ ਦਾ ਇਕੱਠੇ ਹੀ ਕਰਾਂਗੇ।
ਅੱਛਾ ਜੀ। ਤੇ ਪਰਿਵਾਰਕ ਮੈਂਬਰਾਂ ਚ ਕੌਣ ਕੌਣ ਨੇ ਘਰੇ?
ਸਹੁਰੇ ਪਰਿਵਾਰ ਚੋਂ?
ਨਹੀਂ, ਇਹਨਾਂ ਦੇ, ਤੁਹਾਡੇ ਦੋਸਤ ਦੇ।
ਇਹਨਾਂ ਦੇ ਪੂਰੀ ਫੈਮਿਲੀ ਹੈ ਇਹਨਾਂ ਦੀ।
ਅੱਛਾ ਜੀ।
ਇਹਨਾਂ ਦੀ ਵਾਈਫ ਆ ਤੇ ਵਾਈਫ ਦਾ ਡੈਥ ਕਰ ਗਈ ਆ, ਰਾਜਨ ਆ ਮੇਰਾ ਫਰੈਂਡ ਆ ਤੇ ਦੋ ਬੱਚੇ ਆ ਉਹਨਾਂ ਦੇ, ਲੜਕਾ ਤੇ ਲੜਕੀ।
ਅੱਛਾ ਜੀ। ਅੱਛਾ, ਇਹ ਭਾਜੀ ਕਦੋਂ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ।
ਅੱਛਾ ਜੀ।
ਕੱਲ੍ਹ 2:30 ਵਜੇ ਦੀ ਗੱਲ ਹੈ ਇਹ, ਜਦੋਂ ਇਹ ਵਾਪਸ ਆ ਰਹੇ ਸੀ ਕੁੱਲੂ ਤੋਂ, ਇਹ ਤੇ ਕੁਝ ਖਾਣ ਨੂੰ ਰੁਕੇ ਸੀਗੇ। ਜਦੋਂ ਰੁਕੇ ਸੀਗੇ ਤੇ ਉੱਥੇ ਇੱਕਦਮ ਹੀ ਹਵਾ ਚੱਲੀ ਤੇ ਹਵਾ ਚੱਲਦੀ ਨਾਲ ਬੈਕ ਸਾਈਡ ਤੇ ਦਰਖਤ ਗਿਰਿਆ ਤੇ ਮੌਕੇ ਤੇ ਹੀ ਮਤਲਬ ਦੋਨਾਂ ਦੀ ਡੈਥ ਹੋ ਗਈ ਸੀ ਉਹਨਾਂ ਦੀ। ਹਾਂ, ਉਹਦੇ ਕਰਕੇ ਹੀ ਹੋਇਆ ਇਹ, ਕਿਉਂਕਿ ਕਿਸੇ ਨੂੰ ਕਿਹੜਾ ਪਤਾ ਸੀਗਾ ਵੀ ਇਹ ਇੱਦਾਂ ਹੋਣਾ ਸੀ।
ਇਹ ਸਾਰਾ ਹਾਦਸਾ। ਹੂੰ
ਇਹ ਤਾਂ ਘੁੰਮਣ ਗਏ ਸੀਗੇ।
ਹੂੰ
ਜੇ ਉਹਨਾਂ ਨੂੰ ਪਤਾ ਹੁੰਦਾ ਵੀ ਇੱਦਾਂ ਦਾ ਕੁਝ ਭਾਣਾ ਵਾਪਰਨਾ ਵਾ ਤੇ ਨਾ ਹੀ ਜਾਂਦੇ ਇਹ।
ਹੂੰ। ਨਾ ਹੀ ਜਾਂਦੇ।
ਤੇ ਕੁਦਰਤੀ ਇਹ ਤਾਂ ਮਤਲਬ ਰੋਟੀ ਖਾਣ ਰੁਕੇ ਸੀਗੇ, ਪਿੱਛੇ ਬੱਚੇ ਕਹਿੰਦੇ ਵੀ ਹੁਣ ਰੁਕ ਜਾਓ, ਹੁਣ ਰੁਕ ਜਾਓ, ਹੁਣ ਰੁਕ ਜਾਓ, ਪਰ ਇਹ ਪਹਿਲਾਂ ਰੁਕੇ ਨਹੀਂ ਸੀਗੇ, ਕਹਿੰਦੇ ਚਲੋ ਅੱਗੇ ਜਾ ਕੇ, ਅੱਗੇ ਜਾ ਕੇ ਦੇਖਦੇ ਹਾਂ, ਪਰ ਜਦੋਂ ਰੁਕੇ ਇਹ ਮੌਕੇ 'ਤੇ ਫਿਰ ਉਹ ਹੋ ਗਿਆ।
ਦੱਸਿਆ ਜਾ ਰਿਹਾ ਹੈ ਕਿ ਯਾਤਰੀ ਸੁਮ ਰੋਪਾ ਨੇੜੇ ਨਦੀ ਵਿੱਚ ਉਤਰ ਗਏ ਸਨ। ਇਸ ਦੌਰਾਨ ਤੂਫਾਨ ਦੇ ਕਾਰਨ ਨਦੀ ਦੇ ਕੰਢੇ ਤੇ ਇੱਕ ਵੱਡਾ ਕਾਇਲ ਦਾ ਦਰਖਤ ਡਿੱਗ ਗਿਆ। ਦੋ ਸੈਲਾਨੀ ਔਰਤਾਂ ਇਸ ਦੀ ਲਪੇਟ ਵਿੱਚ ਆ ਗਈਆਂ। ਰਾਜਨ ਵਰਮਾ ਦੇ ਦੋਸਤ ਨੇ ਕਿਹਾ ਕਿ ਦੋਵਾਂ ਔਰਤਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਛਾਣ ਅਵਿਨਾਸ਼ ਕੌਰ ਅਤੇ ਨੀਸ਼ੂ ਵਰਮਾ ਵਜੋਂ ਹੋਈ ਹੈ, ਜੋ ਕਿ ਪੰਜਾਬ ਦੇ ਲੁਧਿਆਣੇ ਦੀ ਰਹਿਣ ਵਾਲੀਆਂ ਨੇ। ਦੇਸ਼ ਵਿੱਚ ਇੱਕ ਵਾਰ ਫਿਰ ਤੋਂ ਕਰੋਨਾ ਤੇਜ਼ੀ ਨਾਲ ਫੈਲ ਰਿਹਾ ਹੈ। ਰਿਪੋਰਟ ਅਨੁਸਾਰ ਇਹ ਅੰਕੜਾ 3000 ਨੂੰ ਪਾਰ ਕਰ ਗਿਆ ਹੈ। ਕਰੋਨਾ ਵਾਇਰਸ ਦੇ ਨਾਲ ਸੰਕਰਮਿਤ ਲੋਕਾਂ ਦੀ ਗਿਣਤੀ 3000 ਤੋਂ ਵੱਧ ਹੋ ਗਈ ਹੈ। ਪੰਜਾਬ ਦੇ ਵਿੱਚ 3 ਸਾਲਾਂ ਦਾ ਬੱਚਾ ਕਰੋਨਾ ਦਾ ਸ਼ਿਕਾਰ ਹੋਇਆ। ਅੰਕੜਿਆਂ ਅਨੁਸਾਰ ਕੇਰਲ ਵਿੱਚ ਸਭ ਤੋਂ ਵੱਧ 1336 ਸੰਕਰਮਿਤ ਲੋਕ ਨੇ। ਇਸ ਤੋਂ ਬਾਅਦ ਮਹਾਰਾਸ਼ਟਰ ਤੇ ਫਿਰ ਰਾਜਧਾਨੀ ਦਿੱਲੀ ਦਾ ਨੰਬਰ ਆਉਂਦਾ ਹੈ। ਮੰਤਰਾਲੇ ਦੇ ਅਨੁਸਾਰ ਪਿਛਲੇ 24 ਘੰਟੇ ਵਿੱਚ ਦੇਸ਼ ਵਿੱਚ ਕਰੋਨਾ ਦੇ ਮਾਮਲੇ ਵਧੇ ਨੇ, ਸੋ ਕੁੱਲ 4 ਮਰੀਜ਼ਾਂ ਦੀ ਮੌਤ ਹੋਈ ਹੈ। ਦਿੱਲੀ, ਕੇਰਲ, ਕਰਨਾਟਕ ਅਤੇ ਉੱਤਰ ਪ੍ਰਦੇਸ਼ ਵਿੱਚ ਇੱਕ ਇੱਕ ਵਿਅਕਤੀ ਦੀ ਮੌਤ ਹੋਈ ਹੈ। ਜੇ ਪੰਜਾਬ ਦੀ ਗੱਲ ਕੀਤੀ ਜਾਏ ਤਾਂ ਲੁਧਿਆਣਾ ਜ਼ਿਲ੍ਹੇ ਵਿੱਚ ਕਰੋਨਾ ਤੇਜ਼ੀ ਨਾਲ ਫੈਲ ਰਿਹਾ ਹੈ। ਇੱਥੇ ਸ਼ਨੀਚਰਵਾਰ ਨੂੰ ਖੰਨਾ ਨਿਵਾਸੀ 3 ਸਾਲ ਦੇ ਬੱਚੇ ਨੂੰ ਕਰੋਨਾ ਹੋਣ ਦੀ ਪੁਸ਼ਟੀ ਹੋਈ ਹੈ। ਸਿਹਤ ਵਿਭਾਗ ਨੇ ਬੱਚੇ ਨੂੰ ਘਰ ਵਿੱਚ ਵੱਖਰਾ ਰੱਖਣ ਦੀ ਹਦਾਇਤ ਕੀਤੀ ਹੈ। ਬੱਚੇ ਨੂੰ ਖੰਘ ਤੇ ਠੰਡ ਲੱਗਣ ਦੀ ਸ਼ਿਕਾਇਤ ਸੀ। ਇਸ ਤੋਂ ਬਾਅਦ ਉਸ ਦੀ ਇੱਕ ਨਿੱਜੀ ਲੈਬ ਦੇ ਵਿੱਚ 28 ਮਈ ਦੀ ਸ਼ਾਮ ਨੂੰ ਕਰੋਨਾ ਜਾਂਚ ਕਰਵਾਈ ਗਈ, ਜੋ ਸ਼ੁੱਕਰਵਾਰ ਨੂੰ ਪੋਜ਼ਿਟਿਵ ਆਈ। ਇਸ ਕਾਰਨ ਕਰੋਨਾ ਦੇ ਮਰੀਜ਼ਾਂ ਦੀ ਸੰਖਿਆ 5 ਹੋ ਗਈ ਹੈ। ਦੱਸ ਦਈਏ ਕਿ 28 ਮਈ ਤੋਂ ਹੁਣ ਤੱਕ ਕਰੋਨਾ ਦੇ 5 ਮਰੀਜ਼ਾਂ ਦੀ ਪੁਸ਼ਟੀ ਹੋ ਚੁੱਕੀ ਹੈ। ਇਸ ਵਿੱਚ 29 ਸਾਲ ਦੇ ਕਰੋਨਾ ਮਰੀਜ਼ ਤੇ ਹੈਪੇਟਾਈਟਸ ਬੀ ਨਾਲ ਪੀੜਤ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਅਧਿਕਾਰਿਕ ਸੂਤਰਾਂ ਨੇ ਦੱਸਿਆ ਹੈ ਕਿ ਭਾਰਤ ਵਿੱਚ ਕੋਵਿਡ-19 ਦੀ ਸਥਿਤੀ ਦੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਸੂਤਰਾਂ ਨੇ ਕਿਹਾ ਹੈ ਕਿ ਲਾਗ ਦੀ ਗੰਭੀਰਤਾ ਘੱਟ ਹੈ, ਜ਼ਿਆਦਾਤਰ ਮਰੀਜ਼ਾਂ ਦੀ ਦੇਖਭਾਲ ਘਰ ਵਿੱਚ ਕੀਤੀ ਜਾ ਰਹੀ ਹੈ ਤੇ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਹੈ।
ਦੇਸ਼ ਵਿੱਚ ਮਰੀਜ਼ਾਂ ਦੀ ਗਿਣਤੀ 22 ਮਈ ਨੂੰ 257 ਸੀ। 26 ਮਈ ਤੱਕ ਇਹ ਅੰਕੜਾ 1010 ਹੋ ਗਿਆ ਅਤੇ ਸ਼ਨੀਵਾਰ ਨੂੰ 3395 ਤੱਕ ਪਹੁੰਚ ਗਿਆ। ਅੰਕੜਿਆਂ ਅਨੁਸਾਰ ਪਿਛਲੇ 24 ਘੰਟਿਆਂ ਵਿੱਚ 685 ਨਵੇਂ ਮਾਮਲੇ ਸਾਹਮਣੇ ਆਏ ਨੇ ਅਤੇ 4 ਲੋਕਾਂ ਦੀ ਮੌਤ ਹੋ ਗਈ। ਅੰਕੜਿਆਂ ਅਨੁਸਾਰ ਕੇਰਲ ਵਿੱਚ 1336, ਮਹਾਰਾਸ਼ਟਰ ਵਿੱਚ 467, ਦਿੱਲੀ ਵਿੱਚ 375, ਗੁਜਰਾਤ ਵਿੱਚ 265, ਕਰਨਾਟਕ ਵਿੱਚ 234, ਪੱਛਮੀ ਬੰਗਾਲ ਦੇ ਵਿੱਚ 205, ਤਾਮਿਲਨਾਡੂ ਵਿੱਚ 185 ਅਤੇ ਉੱਤਰ ਪ੍ਰਦੇਸ਼ ਵਿੱਚ 117 ਲੋਕ ਸੰਕਰਮਿਤ ਨੇ। ਸੋ ਪੰਜਾਬ News ਵਿੱਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਤੁਸੀਂ ਮੈਨੂੰ ਆਗਿਆ, ਧੰਨਵਾਦ।